ਦੋ ਚੀਜ਼ਾਂ ਹੋਰ ਲੈ ਕੇ ਆਉਣੀਆਂ ਇੱਥੇ ਜ਼ਰੂਰੀ ਹੈ। ਇੱਕ ਤਾਂ ਸਾਨੂੰ ਚਾਹੀਦਾ ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਮਿੱਟੀ ਦੀਆਂ, ਉਹ ਵੀ ਲੈ ਕੇ ਆਇਓ। ਮਿੱਟੀ ਦੀਆਂ ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਤੇ ਨਾਲ ਜਿਹੜਾ ਚਾਹੀਦਾ ਸਾਨੂੰ ਇੱਥੇ ਹਾਈਡਰੇ ਤੇ ਜਿਹੜੀਆਂ ਪੋਕਲੈਨਾਂ ਮਸ਼ੀਨਾਂ ਨੇ ਉਹਦੀ ਵੀ ਜ਼ਰੂਰਤ ਆ, ਕਿਉਂਕਿ ਇਹਨਾਂ ਨੇ ਜਿਹੜੀ ਬਹੁਤ ਵੱਡੇ ਪੱਧਰ ਤੇ ਮਜ਼ਬੂਤੀ ਕੀਤੀ ਹੋਈ ਆ। ਵਿਚਾਲੇ ਇੱਧਰ ਕੰਧ ਕੱਢ ਕੇ ਇੱਟਾਂ ਦੀ, ਦੂਜੇ ਪਾਸੇ ਕੰਧ ਕੱਢ ਕੇ ਵਿਚਾਲੇ ਪੰਜ ਪੰਜ ਫੁੱਟ ਕੰਕਰੀਟ ਦਾ ਸਰੀਆ ਪਾ ਕੇ ਐ ਜਿਵੇਂ ਆਪਾਂ ਲੈਂਟਰ ਪਾਉਂਦੇ ਆ ਐ ਪਾਏ ਹੋਏ ਆ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਐ ਪੰਜ ਪੰਜ ਸੱਤ ਸੱਤ ਲੇਅਰਾਂ ਐ ਲਾਈਨਾਂ ਖੜੀਆਂ ਕੀਤੀਆਂ ਹੋਈਆਂ ਨੇ, ਐ ਦੀਵਾਰਾਂ ਤਾਹਾਂ ਨੂੰ ਦਸ ਦਸ ਪੰਦਰਾਂ ਪੰਦਰਾਂ ਫੁੱਟ ਉੱਚੀਆਂ ਤੇ ਪੰਜ ਪੰਜ ਫੁੱਟ ਚੌੜੀਆਂ। ਆ ਸਾਰੀ ਜਦੋਜਹਿਦ ਕਰਕੇ ਦੇਖ ਲਈ, ਟਰੈਕਟਰਾਂ ਦਾ ਕੋਈ ਫੌ ਨਹੀਂ ਪੈਂਦਾ, ਜੇਸੀਬੀ ਦਾ ਫੌ ਬਹੁਤ ਘੱਟ ਪਊਗਾ। ਪੋਕਲੈਨ ਜਿਹੜੀਆਂ ਮਸ਼ੀਨਾਂ ਨੇ ਜਾਂ ਹਾਈਡਰੇ ਨੇ ਜਿਹੜੇ, ਤੇ ਜਾਂ ਜਿਹੜੇ ਭਰਾ ਸਾਡੇ ਢੋਲ ਜਿਹੜੇ ਆਪਣੇ ਸਪਰੇਅ ਵਾਲੇ ਹੁੰਦੇ ਆ ਟਰੈਕਟਰਾਂ ਵਾਲੇ, ਉਹ ਲਿਆ ਸਕਦੇ ਆ, ਉਹ ਲੈ ਕੇ ਆਓ। ਤੇ ਜਾਂ ਵੱਧ ਤੋਂ ਵੱਧ ਜਿਹੜੀ ਅਗਲ- ਅਸਲ ਲੋੜ ਹੈ, ਮਿੱਟੀ ਦੀ ਲੋੜ ਆ ਬਈ ਇੱਥੇ। ਜਿੰਨੀਆਂ ਟਰਾਲੀਆਂ ਤੁਸੀਂ ਆਪਣੇ ਪਿੰਡਾਂ ਚੋਂ ਮਿੱਟੀ ਦੀਆਂ ਰੇਤੇ ਦੀਆਂ ਭਰ ਕੇ ਲਿਆ ਸਕਦੇ ਆ, ਉਹ ਵੱਧ ਤੋਂ ਵੱਧ ਬਾਈ ਖਨੌਰੀ ਵਾਲੇ ਪਾਸੇ ਵੀ, ਸਿੰਘੂ ਵਾਲੇ ਪਾਸੇ ਵੀ, ਜਿੱਥੇ ਤੁਹਾਨੂੰ ਲੋਟ ਦਾ ਨੇੜੇ ਲੱਗਦਾ ਹੈ, ਦੋਨਾਂ ਪਾਸਿਆਂ ਦੇ ਉੱਤੇ ਆਪਾਂ ਨੂੰ ਮਿੱਟੀ ਦੀਆਂ ਟਰਾਲੀਆਂ ਦੀ ਤੇ ਪੋਕਲੈਨ ਮਸ਼ੀਨਾਂ ਦੀ ਬਾਈ ਲੋੜ ਹੈ। ਕੱਲ ਨੂੰ ਹੁਣ ਮੇਰਾ ਵੀਰ ਖਿੱਚ ਦਿਓ ਬਾਈ ਬਣ ਕੇ ਵਹੀਰਾਂ ਇੱਧਰ ਨੂੰ, ਮੋਰਚੇ ਵੱਲ ਨੂੰ, ਤੇ ਮੋਰਚਾ ਫਤਿਹ ਹੋਊਗਾ, ਮੋਰਚਾ ਚੜ੍ਹਦੀ ਕਲਾ 'ਚ ਆ।
ਧੱਕ ਦਾਂਗੇ, ਚਲ ਜਰੂ
ਸਾਰੇ ਯੋਧੇ ਚੜ੍ਹਦੀ ਕਲਾ 'ਚ, ਬੇਸ਼ੱਕ ਉਹਨਾਂ ਦੇ ਲੱਤਾਂ
ਜਾਈ ਰਹਿਣਗੇ ਸੋਨਿਆ।
ਜਿੱਥੇ ਜਿੱਥੇ ਲੋਕ ਸੱਚੇ ਦਿਲੋਂ ਲੜਦੇ ਆ ਨਾ, ਉੱਥੇ ਰੱਬ ਵੀ ਨਾਲ ਆ। ਇੱਥੇ ਲੋਕ ਆ, ਕੋਈ ਇੱਥੇ ਨਿੱਜ ਨੂੰ ਨਹੀਂ ਲੈ ਕੇ ਆਇਆ।
ਬਾਬਾ ਨਾਨਕ ਨਾਲ
ਇੱਥੇ ਲੋਕ ਆਪਣੇ ਆਉਣ ਵਾਲੀਆਂ ਨਸਲਾਂ, ਆਪਣੀ ਹੋਂਦ ਨੂੰ ਲੈ ਕੇ ਲੜ ਰਹੇ ਆ, ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਲੜ ਰਹੇ ਆ, ਤਾਂ ਰੱਬ ਵੀ ਨਾਲ ਖੜਾ ਆ। ਸੋ ਇਸ ਕਰਕੇ ਭਾਈ ਹੁਣ ਫਰਜ਼ ਬਣਦਾ, ਜਿਵੇਂ ਵੀਹ ਸੌ ਵੀਹ ਵਾਲਾ ਆਪਣਾ ਮੋਰਚਾ ਬਣਿਆ ਸੀ, ਐਡੀ ਵੱਡੀ ਲਹਿਰ ਪੰਜਾਬ 'ਚ ਬਣਨੀ ਚਾਹੀਦੀ ਹੈ। ਪੰਜਾਬੀਓ, ਤੁਹਾਨੂੰ ਅਪੀਲ ਆ ਬਾਈ, ਆਓ ਆਪਾਂ ਇਹਦੇ ਜ਼ਬਰ ਜ਼ੁਲਮ ਦਾ ਜਵਾਬ ਮੂੰਹ ਤੋੜਵਾਂ ਆਪਣੇ ਸਬਰ ਨਾਲ ਦੇਗੇ, ਦ੍ਰਿੜਤਾ ਨਾਲ ਦੇਗੇ, ਦਲੇਰੀ ਨਾਲ ਦੇਗੇ। ਸੋ ਆਓ, ਏਕੇ ਦੇ ਵਿੱਚ ਹੀ ਤੁਹਾਡੀ ਜਿੱਤ ਪਈ ਹੈ। ਕੱਲ ਨੂੰ ਜਿਹੜੇ ਤੁਹਾਨੂੰ ਸਾਧਨ ਕਹੇ ਆ ਬਾਈ, ਉਹ ਜ਼ਰੂਰ ਲੈ ਕੇ ਪਹੁੰਚੋ, ਕਿਉਂਕਿ ਅੱਜ ਬੜਾ ਜ਼ੋਰ ਲੱਗਿਆ। ਕਈ ਵਾਰੀ ਮੁੰਡੇ ਜ਼ਖਮੀ ਹੋ ਗਏ, ਕਿੰਨੇ ਵਾਰੀ ਉਧਰੋਂ ਜਾਂਦੇ, ਉੱਥੋਂ ਕਹਿੰਦੇ ਗੋਲੇ ਮਾਰਦੇ ਆ, ਰਬੜ ਦੀਆਂ ਗੋਲੀਆਂ, ਦੂਜੀਆਂ ਗੋਲੀਆਂ ਮਾਰਦੇ ਆ, ਫੌ ਨਹੀਂ ਪੈਣ ਦੇ ਰਹੇ। ਫੌ ਪੈਣਾ ਮਿੱਟੀ ਦੀਆਂ ਲਿਆਓ ਟਰਾਲੀਆਂ ਭਰ ਕੇ, ਪੋਕਲੈਨ ਮਸ਼ੀਨਾਂ ਲੈ ਕੇ ਆਓ, ਜੇਸੀਬੀਆਂ ਲਿਆਓ, ਇਹਦੇ ਨਾਲ ਫੌ ਪੈਣਾ। ਢੋਲ ਲੈ ਕੇ ਆਓ ਬਾਈ, ਜਿਹੜੇ ਆਪਣੇ ਗਿੱਲੀਆਂ ਬੋਰੀਆਂ ਲੈ ਕੇ ਆਓ।
ਗਿੱਲੀਆਂ ਬੋਰੀਆਂ ਲੈ ਕੇ ਆਓ, ਜੇ ਇੱਧਰ ਕੋ ਜੇ ਜੇ ਸੁੱਟਦੇ ਨੇ ਅੱਥਰੂ ਗੈਸ, ਗਿੱਲੀ ਬੋਰੀ ਉੱਤੇ ਸੁੱਟਾਂਗੇ।
ਹਾਂ ਹਾਂ, ਇਹ ਸਾਰਾ ਸਮਾਨ ਮੇਰਾ ਵੀਰ ਲੈ ਕੇ ਕੱਲ ਨੂੰ ਪਹੁੰਚੋ ਤੇ ਹਰ ਹਾਲ ਦੇ ਵਿੱਚ ਆਪਾਂ ਦਿੱਲੀ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।